NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਵਰਧਮਾਨ ਸਪੈਸ਼ਲ ਸਟੀਲਜ਼ ਲਿਮਟਿਡ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਲੁਧਿਆਣਾ ਕੇਅਰਜ਼ ਦੇ ਸਹਿਯੋਗ ਨਾਲ ਅੱਜ ਆਪਣੇ ਖੇਡ ਪਹਿਲਕਦਮੀ ਪ੍ਰੋਜੈਕਟ ਖੇਲ ਪ੍ਰੋਤਸਾਹਨ ਤਹਿਤ ਅੱਜ ਲੁਧਿਆਣਾ ਦਿਹਾਤੀ ਖੇਤਰਾਂ ਵਿੱਚ ਚਾਰ ਖੇਡ ਕੇਂਦਰ ਖੋਲ੍ਹ ਕੇ ਖੇਡਾਂ ਨੂੰ ਉਤਸ਼ਾਹਤ ਕਰਨ ਲਈ ਅੱਗੇ ਆਏ ਹਨ, ਜਿਸ ਵਿੱਚ ਬੱਚਿਆਂ ਨੂੰ ਬਾਸਕਟਬਾਲ ਖੇਡ ਸਿਖਾਈ ਜਾਵੇਗੀ। V S S L ਵੱਲੋਂ ਇਸ ਪ੍ਰੋਜੈਕਟ ਤਹਿਤ ਇਹਨਾਂ ਕੇਂਦਰਾਂ ਲਈ ਵਧੀਆ ਕੋਚ ਪ੍ਰਦਾਨ ਕਰਨ ਅਤੇ ਖੇਡਾਂ ਦੇ ਸਾਜ਼ੋ ਸਮਾਨ ਦੇ ਸਾਰੇ ਖਰਚਿਆਂ ਲਈ ਸਹਿਯੋਗ ਦਿੱਤਾ ਜਾ ਰਿਹਾ ਹੈ। ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਚਾਰ ਲੱਖ ਰੁਪਏ ਦਾ ਚੈੱਕ ਡਿਪਟੀ ਕਮਿਸ਼ਨਰ ਸ਼੍ਰੀ ਜਤਿੰਦਰ ਜੋਰਵਾਲ ਨੂੰ ਸੌਂਪਿਆ ਗਿਆ। ਡਿਪਟੀ ਕਮਿਸ਼ਨਰ ਸ਼੍ਰੀ ਜਤਿੰਦਰ ਜੋਰਵਾਲ ਨੇ V S S L ਦੇ ਵਾਈਸ ਚੇਅਰਮੈਨ ਸਚਿਤ ਜੈਨ ਦਾ ਆਪਣੇ C S R mission ਤਹਿਤ ਅਜਿਹੀ ਪਹਿ ਚੰਗੀ ਪਹਿਲ ਦਾ ਸਮਰਥਨ ਕਰਨ ਲਈ ਧੰਨਵਾਦ ਕੀਤਾ। Head C S R V S S L Amit Dhawan, doctor ਬੇਰੀ ਅਤੇ ਲੁਧਿਆਣਾ ਕੇਅਰਜ਼ ਤੋਂ ਹਰਪ੍ਰੀਤ ਸੋਇਨ ਨੇ ਸਹਿਯੋਗ ਲਈ ਡਿਪਟੀ ਕਮਿਸ਼ਨਰ ਦਾ ਧੰਨਵਾਦ ਕੀਤਾ। ਇੱਕ ਹੋਰ ਪਹਿਲਕਦਮੀ ਵਿੱਚ V S S L ਨੇ ਆਪਣੀ C S R ਗਤੀਵਿਧੀਆਂ ਅਧੀਨ ਪ੍ਰੋਜੈਕਟ ਸਵਸਥ ਸਮਾਜ ਤਹਿਤ ਪੰਜਾਬ ਵਿੱਚ ਗਰੀਬ ਅਤੇ ਲੋੜਵੰਦ ਲੋਕਾਂ ਨੂੰ ਮੁਫਤ ਅੰਗ ਪ੍ਰਦਾਨ ਕਰਨ ਲਈ ਅੱਠ ਪੁਆਇੰਟ ਪੰਜ ਲੱਖ ਰੁਪਏ ਭਾਰਤ ਵਿਕਾਸ ਪ੍ਰੀਸ਼ਦ ਚੈਰੀਟੇਬਲ ਟਰਸਟ ਦੇ ਆਰਟੀਫੀਸ਼ੀਅਲ ਲਿੰਬਸ ਕੇਂਦਰ ਨੂੰ ਸੌਂਪੇ। ਇਹ ਚੈੱਕ ਡਿਪਟੀ ਕਮਿਸ਼ਨਰ ਸ਼੍ਰੀ ਜਤਿੰਦਰ ਜੋਰਵਾਲ ਨੇ ਸ਼੍ਰੀ ਅਮਿਤ ਧਵਨ, ਹੈੱਡ C S R ਵਰਧਮਾਨ ਸਪੈਸ਼ਲ ਸਟੀਲਜ਼ ਨਾਲ ਮਿਲ ਕੇ ਸੌਂਪਿਆ। ਸ਼੍ਰੀ ਧਵਨ ਨੇ ਸਾਂਝਾ ਕੀਤਾ ਕਿ V S S L ਦੇ ਵਾਈਸ ਚੇਅਰਮੈਨ ਸਚਿਤ ਜੈਨ ਪੰਜ ਸਾਲਾਂ ਲਈ ਤੀਹ ਲੱਖ ਰੁਪਏ ਦੀ ਸਾਲਾਨਾ ਮਦਦ ਲਈ ਆਰਟੀਫੀਸ਼ੀਅਲ ਲਿੰਬਸ ਸੈਂਟਰ ਦਾ ਸਹਿਯੋਗ ਕਰਨ ਲਈ ਵਚਨਬੱਧ ਹਨ ਅਤੇ ਇਸ ਸਾਲ ਉੱਨੀ ਸੌ ਪੰਜਾਹ ਲੋਕ ਇਸ ਸਹਾਇਤਾ ਰਾਹੀਂ ਪਹਿਲਾਂ ਹੀ ਮੁਫਤ ਅੰਗ ਪ੍ਰਾਪਤ ਕਰ ਚੁੱਕੇ ਹਨ। ਡਿਪਟੀ ਕਮਿਸ਼ਨਰ ਸ਼੍ਰੀ ਜੋਰਵਾਲ ਨੇ ਸਚਿਤ ਜੈਨ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕੀਤਾ।